ਨੂੰ ਲੈ ਕੇ ਵੱਡੀ ਖਬਰ। ਕੇਂਦਰ ਨੇ ਕਪਾਹ ਤੋਂ ਹਟਾਇਆ ਦਰਾਮਦ ਟੈਕਸ, SKM ਨੇ ਦੱਸੀ ਆਪਣੀ ਮੌਤ ਦੀ ਵਾਰੰਟ। ਇਸ ਤਰ੍ਹਾਂ ਕੇਂਦਰ ਸਰਕਾਰ ਨੇ ਅੱਜ ਟੈਕਸਟਾਈਲ ਇੰਡਸਟਰੀ ਨੂੰ ਰਾਹਤ ਪ੍ਰਦਾਨ ਕਰਨ ਦੇ ਲਈ ਸਵਾ ਮਹੀਨੇ ਲਈ ਕਪਾਹ 'ਤੇ ਲੱਗੇ 11% ਦਰਾਮਦ ਟੈਕਸ ਨੂੰ ਹਟਾ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਕਿਸਾਨਾਂ ਵਿੱਚ ਜਿੱਥੇ ਭਾਰੀ ਰੋਸ, ਉੱਥੇ ਇੰਡਸਟਰੀ ਇਸ ਨੂੰ ਲੈ ਕੇ ਇੱਕ ਵੱਡੀ ਰਾਹਤ ਦੇ ਰੂਪ ਵਿੱਚ ਦੇਖ ਰਹੀ ਹੈ। ਵਿੱਤ ਮੰਤਰਾਲੇ ਨੇ ਅੱਜ ਦਰਾਮਦ 'ਤੇ ਲੱਗੇ 11% ਟੈਕਸ ਨੂੰ ਤੁਰੰਤ ਪ੍ਰਭਾਵ ਨਾਲ ਸਮਾਪਤ ਕਰਨ ਦੇ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਇਹ ਨੋਟੀਫਿਕੇਸ਼ਨ ਅੱਜ 19 ਅਗਸਤ ਤੋਂ ਲਾਗੂ ਹੋ ਗਈ ਹੈ ਅਤੇ 30 ਸਤੰਬਰ ਤੱਕ ਰਹੇਗੀ। ਉਧਰ ਸੰਯੁਕਤ ਕਿਸਾਨ ਮੋਰਚੇ ਨੇ ਇਸ ਨੋਟੀਫਿਕੇਸ਼ਨ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਇਸ ਪਾਸੇ ਕਿਸਾਨਾਂ ਨੂੰ ਕਪਾਹ ਦੀ ਫਸਲ ਆਉਣ ਵਿੱਚ ਹੁਣ ਡੇਢ ਮਹੀਨਾ ਰਹਿ ਗਿਆ ਹੈ ਅਤੇ ਅਜਿਹੇ 'ਚ ਕਪਾਹ ਦਰਾਮਦ ਲੱਗੇ ਟੈਕਸ ਦਾ ਵਪਾਰ ਲੈ ਕੇ ਸਰਕਾਰਾਂ ਨੇ ਕਿਸਾਨਾਂ ਤੋਂ ਇੱਕ ਵੱਡੀ ਰਾਹਤ ਕੀਤੀ ਹੈ। ਧੰਨਵਾਦ।